ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜੇ ਦੇ ਰਹਿਣ ਵਾਲੇ ਭਾਈ ਗਨੀ ਖਾਂ ਅਤੇ ਨਬੀ ਖਾਂ ਘੋੜਿਆਂ ਦੇ ਵਪਾਰੀ ਸਨ। ਉਹ ਕਾਬੁਲ ਤੋਂ ਵਧੀਆ ਕਿਸਮ ਦੇ ਘੋੜੇ ਲਿਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਭੇਟ ਕਰਦੇ ਸਨ। ਇਹ ਦੋਨੋਂ ਭਰਾ ਗੁਰੂ ਜੀ ਦੇ ਸ਼ਰਧਾਲੂ ਸਨ। ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਜੰਗ ਤੋਂ ਬਾਅਦ ਗੜ੍ਹੀ ਤੋਂ ਬਾਹਰ ਨਿਕਲ ਕੇ ਮਾਛੀਵਾੜੇ ਦੇ ਲਾਗੇ ਭਾਈ ਗੁਲਾਬੇ ਤੇ ਪੰਜਾਬੇ ਦੇ ਬਾਗ ਵਿੱਚ ਪੁੱਜੇ, ਜਿੱਥੇ ਉਹਨਾਂ ਨੇ ਇੱਕ ਪੇੜ ਦੇ ਥੱਲੇ ਵਿਸ਼ਰਾਮ ਕੀਤਾ। ਇੱਥੇ ਹੀ ਗੁਰੂ ਜੀ ਨੂੰ ਬਾਕੀ ਤਿੰਨ ਸਿੰਘ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਮਿਲੇ। ਇੱਥੋਂ ਭਾਈ ਗੁਲਾਬਾ ਤੇ ਪੰਜਾਬਾ ਗੁਰੂ ਜੀ ਅਤੇ ਬਾਕੀ ਸਿੰਘਾਂ ਨੂੰ ਆਪਣੇ ਘਰ ਲੈ ਗਏ। ਮਾਛੀਵਾੜੇ ਨਿਹਾਲੇ ਖੱਤਰੀ ਦਾ ਵੀ ਘਰ ਸੀ। ਉਸ ਦੀ ਬਿਰਧ ਮਾਤਾ ਗੁਰਦੇਈ ਨੇ ਹੱਥੀਂ ਸੂਤ ਕੱਤ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਲਈ ਖੱਦਰ ਦਾ ਥਾਨ ਤਿਆਰ ਕੀਤਾ ਸੀ ਅਤੇ ਗੁਰੂ ਜੀ ਦਾ ਹਰ ਰੋਜ਼ ਇੰਤਜ਼ਾਰ ਕਰਦੀ ਸੀ। ਗੁਰੂ ਜੀ ਨੇ ਭਾਈ ਗੁਲਾਬਾ ਤੇ ਪੰਜਾਬੇ ਨੂੰ ਨਿਹਾਲੇ ਖੱਤਰੀ ਦੇ ਘਰ ਮਾਤਾ ਗੁਰਦੇਈ ਕੋਲੋਂ ਖੱਦਰ ਦਾ ਥਾਨ ਲੈਣ ਦੇ ਲਈ ਭੇਜਿਆ। ਮਾਤਾ ਗੁਰਦੇਈ ਪੁੱਤਰ ਨਿਹਾਲੇ ਖੱਤਰੀ ਨੂੰ ਨਾਲ ਲੈ ਕੇ ਗੁਰੂ ਜੀ ਦੇ ਪਾਸ ਪੁੱਜੀ ਅਤੇ ਹੱਥੀਂ ਉਹਨਾਂ ਨੂੰ ਇਹ ਖੱਦਰ ਦਾ ਥਾਨ ਭੇਟ ਕੀਤਾ। ਇਸੇ ਥਾਨ ਨੂੰ ਨੀਲਾ ਰੰਗਵਾ ਕੇ ਗੁਰੂ ਜੀ ਨੇ ਚਾਰ ਚੋਲੇ ਬਣਵਾਏ ਸਨ। ਇੱਕ ਗੁਰੂ ਜੀ ਨੇ ਆਪ ਪਹਿਨਿਆ, ਇੱਕ ਭਾਈ ਦਇਆ ਸਿੰਘ, ਧਰਮ ਸਿੰਘ ਅਤੇ ਭਾਈ ਮਾਨ ਸਿੰਘ ਜੀ ਨੇ ਉਸ ਵਕਤ ਪਹਿਨਿਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਚ ਦਾ ਪੀਰ ਬਣੇ ਸਨ। ਵਜ਼ੀਰ ਖਾਨ ਦੇ ਫੌਜੀ ਦਸਤੇ ਗੁਰੂ ਜੀ ਦੀ ਭਾਲ ਜਗ੍ਹਾ ਜਗ੍ਹਾ ਕਰਦੇ ਫਿਰ ਰਹੇ ਸਨ। ਇਸ ਦੇ ਡਰ ਦੇ ਮਾਰੇ ਗੁਲਾਬੇ ਤੇ ਪੰਜਾਬੇ ਨੇ ਗੁਰੂ ਜੀ ਬਾਰੇ ਭਾਈ ਗਨੀ ਖਾਂ ਤੇ ਨਬੀ ਖਾਂ ਨੂੰ ਦੱਸਿਆ। ਉਹ ਗੁਰੂ ਜੀ ਨੂੰ ਆਪਣੇ ਘਰ ਲੈ ਗਏ। ਇੱਥੇ ਸਿੰਘਾਂ ਨੇ ਭਾਈ ਨਬੀ ਖਾਂ ਤੇ ਗਨੀ ਖਾਂ ਦੇ ਨਾਲ ਸਲਾਹ ਕਰਕੇ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਕਿਸੇ ਸੁਰੱਖਿਅਤ ਥਾਂ ਤੇ ਲਿਜਾਣ ਦੀ ਵਿਉਂਤ ਬਣਾਈ। ਇਹ ਉੱਚ ਦੇ ਪੀਰ ਕੌਣ ਸਨ? ਆਓ ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰੀਏ। ਪਾਕਿਸਤਾਨ ਦੇ ਸਿੰਧ ਇਲਾਕੇ ਵਿੱਚ ਇੱਕ ਉੱਚ ਨਾਮ ਦਾ ਨਗਰ ਸੀ। ਉੱਥੋਂ ਦੇ ਪੀਰ ਅਤੇ ਮੁਸਲਮਾਨ ਨੀਲੇ ਵਸਤਰ ਪਾਉਂਦੇ ਸਨ। ਪਛਾਣ ਨੂੰ ਕੇਸ ਖੁੱਲ੍ਹੇ ਛੱਡ ਕੇ ਉੱਤੇ ਪਗੜੀ ਬੰਨ੍ਹਦੇ ਸਨ। ਇਹਨਾਂ ਪੀਰਾਂ ਨੂੰ ਇਹਨਾਂ ਦੇ ਸੇਵਕ ਚਾਰਪਾਈ ਦੇ ਉੱਤੇ ਬਿਠਾ ਕੇ ਇੱਕ ਪਿੰਡ ਤੋਂ ਦੂਜੇ ਪਿੰਡ ਵਿੱਚ ਆਪਣੇ ਮੁਰੀਦਾਂ ਪਾਸੋਂ ਕਾਰ ਭੇਟ ਇਕੱਠੀ ਕਰਨ ਦੇ ਲਈ ਲੈ ਕੇ ਜਾਂਦੇ ਸਨ। ਗੁਰੂ ਜੀ ਅਤੇ ਤਿੰਨਾਂ ਸਿੰਘਾਂ ਨੇ ਨੀਲੇ ਵਸਤਰ ਪਹਿਨ ਕੇ ਕੇਸ ਪਿਛਾਂਹ ਨੂੰ ਛੱਡ ਕੇ ਉੱਤੇ ਦਸਤਾਰਾਂ ਸਜਾ ਲਈਆਂ। ਗੁਰੂ ਜੀ ਨੂੰ ਪਲੰਘ ਉੱਤੇ ਬਿਠਾ ਕੇ ਅਗਲੇ ਦੋਨੋਂ ਪਾਏ ਗਨੀ ਖਾਂ ਤੇ ਨਬੀ ਖਾਂ ਨੇ ਪਕੜ ਲਏ ਤਾਂ ਕਿ ਰਸਤੇ ਵਿੱਚ ਜੇ ਕੋਈ ਸਵਾਲ ਪੁੱਛੇ ਤਾਂ ਉਹ ਜਵਾਬ ਦੇ ਸਕਣ। ਪਿਛਲੇ ਦੋਨੋਂ ਪਾਏ ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਜੀ ਨੇ ਚੁੱਕ ਲਏ। ਭਾਈ ਦਇਆ ਸਿੰਘ ਜੀ ਨੇ ਮੋਰਾਂ ਦੇ ਖੰਭਾਂ ਵਾਲਾ ਚੌਰ ਹੱਥ ਵਿੱਚ ਲੈ ਲਿਆ। ਇੰਜ ਗੁਰੂ ਜੀ ਨੂੰ ਉੱਚ ਦੇ ਪੀਰ ਬਣਾ ਕੇ ਮਾਛੀਵਾੜੇ ਤੋਂ ਅੱਗੇ ਚੱਲ ਪਏ। ਰਸਤੇ ਵਿੱਚ ਸ਼ਾਹੀ ਫੌਜਾਂ ਨੇ ਗੁਰੂ ਜੀ ਬਾਰੇ ਸ਼ਨਾਖਤ ਕੀਤੀ। ਗਨੀ ਖਾਂ ਤੇ ਨਬੀ ਖਾਂ ਨੇ ਇਹੀ ਕਿਹਾ ਕਿ ਇਹ ਉੱਚ ਦੇ ਪੀਰ ਹਨ, ਇਹਨਾਂ ਨੂੰ ਕੁਛ ਨਾ ਕਿਹਾ ਜਾਏ। ਕਾਜੀ ਮੀਰ ਮੁਹੰਮਦ ਨੇ ਗੁਰੂ ਜੀ ਨੂੰ ਪਛਾਣ ਲਿਆ ਸੀ, ਪਰ ਉਸਨੇ ਸਿਪਾਹੀਆਂ ਨੂੰ ਇਹੀ ਕਿਹਾ ਕਿ ਇਹ ਉੱਚ ਦੇ ਪੀਰ ਹੀ ਹਨ, ਗੁਰੂ ਗੋਬਿੰਦ ਸਿੰਘ ਜੀ ਨਹੀਂ ਹਨ, ਕਿਉਂਕਿ ਇਹ ਉਹੀ ਕਾਜੀ ਸੀ ਜਿਸ ਨੇ ਗੁਰੂ ਜੀ ਨੂੰ ਬਚਪਨ ਦੇ ਵਿੱਚ ਫਾਰਸੀ ਪੜ੍ਹਾਈ ਸੀ। ਇਸ ਤਰ੍ਹਾਂ ਭਾਈ ਗਨੀ ਖਾਂ ਤੇ ਨਬੀ ਖਾਂ ਨੇ ਗੁਰੂ ਜੀ ਨੂੰ ਉੱਚ ਦਾ ਪੀਰ ਬਣਾ ਕੇ ਆਲਮਗੀਰ ਸੁਰੱਖਿਅਤ ਥਾਂ ਤੇ ਪਹੁੰਚਾ ਦਿੱਤਾ। ਇਸ ਥਾਂ ਤੇ ਮੰਜੀ ਸਾਹਿਬ ਆਲਮਗੀਰ ਨਾਮ ਦਾ ਗੁਰਦੁਆਰਾ ਸੁਸ਼ੋਭਿਤ ਹੈ। ਸਤਿਗੁਰਾਂ ਨੇ ਭਾਈ ਗਨੀ ਖਾਂ ਤੇ ਨਬੀ ਖਾਂ ਨੂੰ ਇੱਕ ਯਾਦਗਾਰੀ ਪੱਤਰ ਲਿਖ ਕੇ ਦਿੱਤਾ ਅਤੇ ਆਦਰ ਸਤਿਕਾਰ ਦੇ ਨਾਲ ਵਿਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।